ਦੇ ਦੇ ਬੀਬੀ ਹੁਣ।
Harry, ਕੀ ਕਰਦਾ? ਮੈਂ ਬਾਹਰ ਸੁਣਦੀ ਸੀ ਤੇਰੀਆਂ ਗੱਲਾਂ। ਤੇ ਉਹ ਦੇਖੋ, ਉਹ ਵੀ ਲਾਗੇ ਬੈਠੇ ਆ ਤੇ ਉਹਨਾਂ ਨੇ ਵੀ ਨਹੀਂ ਕੁਛ ਬੋਲਣਾ।
ਸਿਰ ਦੁਖਣ ਲਾਤਾ ਆ।
ਮੈਂ ਸੁਣਦੀ ਸੀ ਬਾਹਰ, ਮੈਂ ਕਿਹਾ ਮੈਂ
ਮੰਮੀ ਨੂੰ ਏਦਾਂ ਪੈਨਸ਼ਨ 1500 ਆਈ ਆ।
ਮੈਂ ਯਾਰ ਰੋਜ਼ ਹੀ ਬਲੌਗ ਬਣਾਉਣ ਲੱਗ ਪੈਣੇ ਤੁਸੀਂ ਜੋ ਏਦਾਂ।
ਨਹੀਂ, ਤੇਰਾ ਕੰਮ ਇਹ ਹੁਣ ਫਿਰ ਦੂਜੇ ਪਤਾ ਲੱਗਣਾ ਚਾਹੀਦਾ ਨਾ ਵੀ Harry ਕੀ ਕੀ ਕਰਦਾ ਫਿਰਦਾ ਆ।
ਕੀ ਕਹਿੰਦਾ ਸੀ, ਦੱਸ ਹੁਣ।
ਮੰਮੀ, ਪੈਨਸ਼ਨ ਆਈ ਤੇਰੀ?
200 ਰੁਪਈਆ ਮੰਗਦਾ ਸੀ, ਕੱਲ ਵੀ ਮੰਗਦਾ ਸੀ, ਵੀ ਦਿੰਦੀ ਨਹੀਂ ਬੀਬੀ।
ਪੈਨਸ਼ਨ ਆਈ ਆ।
ਹਾਂ।
ਇਹ ਕਹਿੰਦਾ ਮੈਂ ਪੈਸੇ ਤੇ ਦਊਂਗੀ ਹੁਣ।
ਨਹੀਂ, ਪੈਨਸ਼ਨ ਫੇਰ ਇਹਨੂੰ ਪਤਾ ਵੀ ਤੁਹਾਨੂੰ ਪੈਨਸ਼ਨ ਆਈ ਆ?
ਆਹੋ, ਮੈਂ ਨਾਲ ਗਿਆ।
ਪਤਾ, ਨਾਲ ਲੈ ਕੇ ਗਿਆ ਮੈਨੂੰ, ਬਿਠਾ ਕੇ ਬੈਂਕ ਦੇ ਮੋਹਰੇ ਲਾਇਆ ਜਾ ਕੇ। ਬੈਂਕ ਦੇ ਮੋਹਰੇ ਲਾਇਆ, ਕਹਿੰਦਾ ਉੱਥੇ
ਫੇਰ ਮੈਂ, ਮੇਰੀ ਗੱਲ ਸੁਣ, ਬੈਂਕ ਦੇ ਮੂਹਰੇ ਲਾਤਾ।
ਹਾਂ।
ਮੈਨੂੰ ਕਰਦੀ, ਕਿਆ ਠੀਕ ਆ, ਚੰਗਾ।
ਕਾਪੀ ਦੇ ਦਿੱਤੀ, ਉੱਥੇ ਮੋਹਰੇ ਉੱਤਰ ਗਈ, ਇਹ ਅੰਦਰ ਵੜਨ ਨੂੰ ਫਿਰੇ। ਮੈਂ ਕਿਹਾ ਚੱਲ ਤੂੰ ਚੱਲ, ਤੁਰਿਆ ਚੱਲ।
ਮੈਨੂੰ ਮੋੜਤਾ ਉੱਥੋਂ।
ਨਹੀਂ, ਤੂੰ ਪੈਨਸ਼ਨ Harry ਕੀ ਕਰਨੀ, ਦੱਸ ਭਲਾ।
ਤੇ ਇਹਨਾਂ ਨੇ ਪਤਾ ਕੀ ਕਰਨਾ? ਪੈਨਸ਼ਨ ਆ ਗਈ।
ਹਾਂ।
1500 ਰੁਪਈਆ ਆਉਂਦੀ ਆ। 1500 ਰੁਪਈਏ ਦੇ ਵਿੱਚ ਲਾ ਲਾ 500 ਉਦਾਂ ਹੀ ਇਹਨਾਂ ਨੇ ਲੈ ਜਾਣਾ। 1000 ਰੁਪਈਆ ਰੱਖ ਲਿਆ। ਉਹ ਮਹੀਨਾ ਗੁਣ ਗਾਈ ਜਾਣੇ, ਮੈਂ 1000 ਰੁਪਈਆ ਰੱਖ ਲਿਆ।
ਅੱਛਾ।
ਉਹ ਬਾਅਦ ਚ ਕੋਈ ਏਦਾਂ ਬਿਮਾਰ ਹੋ ਗਿਆ, ਉਹਨੂੰ ਦੇ ਦੇਣੇ, ਉਹ ਕਿਸੇ ਬੰਨੇ ਨੀ ਜਾਣੇ। ਮੈਂ ਤਾਂ ਇਹਨਾਂ ਨੂੰ ਸਮਾਨ ਲਿਆ ਕੇ ਦੇਣਾ।
ਤੂੰ ਕੀ ਲਿਆ ਕੇ ਦੇਣਾ ਵੇ?
ਦੇਣਾ ਇਹਨਾਂ ਨੂੰ ਸਮਾਨ?
ਮੈਂ ਪਹਿਲਾਂ ਇੱਕ ਬੀਬੀ ਨੂੰ ਸੂਟ ਲਿਆ ਕੇ ਦੇਣਾ।
ਅੱਛਾ।
ਬੀਬੀ ਦੇ ਪੈਸਿਆਂ ਦਾ ਵਧੀਆ। ਲੈ, ਲਿਆ ਕੇ ਦਊਂਗਾ।
ਅੱਛਾ। ਆਹੋ, ਸੂਟ, ਹਾਂ।
ਇੱਕ ਪਾਪੇ ਨੂੰ ਡੱਬੇ ਲਿਆ ਦੇਣੇ ਆ।
ਕਾਹਦੇ ਡੱਬੇ?
ਡੱਬਿਆਂ 'ਚ ਮੂਧਾ ਆ।
ਉਹ ਗੈਸ ਵਾਲੇ, ਗੈਸ ਵਾਲੇ, ਗੈਸ ਬਹੁਤ ਬਣਦੀ ਆ।
ਓ ਪਾਪਾ, ਦੇਖ ਲਾ। ਓ
ਉਹ ਗੈਸ
ਗੱਲਾਂ ਬਹੁਤ ਕਰਦਾ ਇਹ।
ਤੇ ਬੀਬੀ ਨੂੰ ਇੱਕ, ਬੀਬੀ ਦਾ ਕਰੀ, ਬੀਬੀ ਨੂੰ ਆਹ ਪਰਾਂਦੀਆਂ ਲਿਆ ਦੇਣੇ ਦੋ, ਮੁਸ਼ਕ ਵਾਹਵਾ ਦਾ।
ਓ Harry ਹਟਦਾ ਕਿਤੇ ਪਰਾਂਦੀ?
ਸੱਚੀ।
ਦੋ ਪਰਾਂਦੀਆਂ ਲਿਆ ਦੀਂ ਮੈਨੂੰ।
ਅੱਛਾ, ਹੋਰ ਬਾਕੀ ਫੇਰ ਬਚ ਜਾਣੇ।
ਆਹੋ।
ਬਾਕੀ ਬਚ ਜਾਣੇ।
ਇਹ ਪਰਾਂਦੀ।
ਬਾਕੀ ਮੈਂ ਬੀਬੀ ਨੂੰ ਬੂਟ ਲਿਆ ਦੇਣੇ ਆ।
ਅੱਛਾ, ਤੇ ਉਹ ਬੀਬੀ ਦੇ ਪੈਸੇ ਬੀਬੀ ਤੇ ਹੀ ਖਰਚ ਦੇਣੇ ਹਨਾ?
ਪੈਸੇ ਮੇਰੇ ਆਪਣੇ ਕੋਲੋਂ ਲਿਆ ਕੇ ਦੇ ਮੈਨੂੰ।
ਆਹੋ, ਨਹੀਂ, ਬੀਬੀ ਦੇ ਖਰਚਣੇ ਤੂੰ ਲੈ ਕੇ।
ਮੇਰੇ।
ਉਹ ਜਿੰਨਾ ਤੂੰ ਵਧੀਆ ਦਿਖੇ, ਵਧੀਆ ਬਣ ਸਕੇ, ਉਹ ਤਾਂ ਕਹਿੰਦਾ ਆ ਮੈਂ।
ਨਹੀਂ, ਬੂਟ ਹਜੇ ਸਿਆਲ ਲੰਘੇ।
ਟੌਰ ਕਢਾਉਣੀ।
ਨਹੀਂ, ਹਜੇ ਠੰਡ ਆ ਲੈਣ ਦੇ ਜਰਾ।
ਠੰਡ ਤੇ ਚੱਲ ਵੀ ਗਈ ਆ।
ਚੱਲ ਗਈ, ਹਜੇ ਠੰਡ ਪੈ ਲੈਣ ਦੇ ਥੋੜੀ ਜਿਹੀ, ਫੇਰ ਬੂਟ ਲਿਆ ਕੇ ਦੇਈਂ ਗਰਮੀਆਂ ਨੂੰ।
ਇੱਕ ਬੀਬੀ ਨੂੰ ਵੀ ਪਾਪੇ ਵਰਗੀ ਟੋਪੀ ਲਿਆ ਦੇਣੀ ਆ।
ਇਹ ਬਈ ਜਫਾਕ ਵੀ ਬਹੁਤ ਆ ਤੇ ਲੜਦੇ ਵੀ ਬਹੁਤ ਆ।
ਤਾਰਿਆਂ
ਵਾਲੀ ਟੋਪੀ ਲੈ, ਉਹ ਵੀ ਮੈਂ ਕਹਿੰਦਾ ਸਤਾਰਿਆਂ ਵਾਲੀ ਲਿਆ ਕੇ ਦਊਂਗਾ।
ਗੱਲ ਏਦਾਂ, ਪਾਪੇ ਵਰਗੀ ਟੋਪੀ ਲੈ ਦੀਂ ਦੋਵਾਂ ਨੂੰ, ਰੈੱਡ ਕਲਰ ਦੀ ਲੈ ਦੀਂ।
ਨਹੀਂ ਤੇ ਏਦਾਂ ਕਰਦੇ ਆ।
ਅਮਰੀਕਾ ਨੂੰ ਭੇਜ।
ਨਹੀਂ ਤੇ ਏਦਾਂ ਕਰਦੇ ਪਾਪੇ।
ਸੈਂਟਾ ਕਲੌਜ਼, ਪਾਪਾ ਸੈਂਟਾ ਕਲੌਜ਼।
ਪਾਪਾ ਲੱਗਣਾ ਵੀ ਸੈਂਟਾ ਕਲੌਜ਼ ਹੀ ਆ।
ਪਾਪੇ, ਆਹ ਟੋਪੀ ਤੂੰ ਬੀਬੀ ਨੂੰ ਦੇ ਦੇ, ਬੀਬੀ ਪਾ ਲੈਂਦੀ ਸਿਰ ਤੇ।
ਆ ਲੈ ਲਾ, ਹਾਏ।
ਇਹ ਸਤਾਰਿਆਂ ਵਾਲੀ ਲਿਆਂਦੀ ਆ।
ਪਾਪੇ, ਨਹੀਂ
ਆ ਦੇਖੀਂ Harry, ਹਟਦਾ ਕਿਤੇ ਇਹ?
ਨਹੀਂ।
ਇਹਨਾਂ ਦੋਵਾਂ ਦੀ ਸਲਾਹ ਵੀ ਬੜੀ ਆ ਤੇ ਲੜਦੇ ਵੀ ਬਹੁਤ ਆ।
ਸਹੀ ਗੱਲ ਆ।
ਪੋਤਾ ਆ ਮੇਰਾ, ਲੜਨਾ ਕਿੱਦਾਂ ਨਹੀਂ?
ਮੰਮੀ, ਪੈਸੇ ਨਾ ਇਹਨੂੰ ਦਿਆ ਕਰ ਐਵੇਂ, ਹਨਾ।
ਬੀਬੀ ਲਿਆ ਦੇਣੀ ਡਾਈ।
ਹਾਏ।
ਐਤਕੀਂ ਡਾਈ ਕਰਨੇ ਵਾਲ ਲੋਹੜੀ ਤੇ।
ਆ।
ਬੀਬੀ ਵੇਲੇ ਡਾਈ
ਮੂੰਹ ਤੇ ਵੀ ਲਾ ਲਈ ਥੋੜੀ ਜਿਹੀ ਆ।
ਹਾਏ ਨੀ ਮੈਂ ਮਰ ਜਾਵਾਂ, ਹਾਏ ਵੇ ਪਿੰਦਿਆ।
ਡਾਈ ਕਰਨੇ ਹੁਣ ਤੂੰ। ਦੇਖ ਕੀ ਕਰਦੀ ਫਿਰਦੀ ਐ।
ਆ
ਲੈ
ਉਹ ਆ ਨਾ ਪੁੱਠੀਆਂ ਹੀ ਗੱਲਾਂ Harry ਨੇ ਸਿਖਾਉਣੀਆਂ ਡਾਈ।
ਇਹ Harry ਗਜਾਉਂਦਾ, ਜੋ ਗਜਾਉਂਦਾ Harry ਪੁੱਠੇ ਪਾਸੇ ਲਾਉਂਦਾ ਆ।
ਇਹ ਇਸ ਉਮਰ 'ਚ ਬੁੱਧੀ ਭ੍ਰਿਸ਼ਟ ਹੋਈ ਹੁੰਦੀ ਆ, ਰਹਿੰਦੀ ਖੁੰਦੀ ਉਹਨੇ ਕਰ ਦੇਣੀ ਆ।
Harry ਕਹਿੰਦਾ
ਲੈ ਮੈਂ ਕੀ ਕਰ ਦੇਣੀ ਲੈ।
ਹਾਏ ਓ।
ਡਾਈ ਡਾਈਆਂ ਲਾਉਣ ਵਾਲੀਆਂ ਹੁੰਦੀਆਂ, ਉਹ ਹੁੰਦੀ 50, ਹੁਣ ਜਿੱਦਾਂ ਮੇਰੀ ਉਮਰ ਹੈ ਜੇ 40 45 ਦਾ ਮੈਂ ਲਾ ਸਕਦਾ, ਬਾਅਦ ਚ ਨਹੀਂ ਲੱਗਦੀਆਂ ਹੁੰਦੀਆਂ ਇਦਾਂ ਨਹੀਂ
ਨਹੀਂ, ਤੁਸੀਂ ਵੀ
ਬਾਅਦ ਚ ਚੰਗਾ
ਲੱਗਦੀਆਂ।
ਲਾਉਣੀਆਂ ਹੀ ਆ ਬਾਅਦ ਚ।
ਮੈਂ ਕਾਹਤੋਂ ਲਾਉਣੀ ਆ? ਮੈਂ ਹੋਰ 5-7 ਸਾਲਾਂ ਤੇ ਛੱਡ ਦੇਣੀ ਆ ਬਸ, ਪੰਜ
ਮੈਂ ਲਾਉਣੀ ਆ ਬਾਅਦ ਚ।
ਖਰੇ ਨੇ ਹੁਣ ਹੀ ਛੱਡ ਦੇਣੀ ਆ, ਇਹ ਵੀ ਨਹੀਂ ਪਤਾ।
ਇੱਕ। ਆਹੋ, ਜਦੋਂ ਚਿੱਟੇ ਆਉਣ ਲੱਗ ਪਏ ਵਾਲ ਜ਼ਿਆਦੇ, ਉਹ ਛੱਡ ਦੇਣੀ।
Harry.
ਹੋਰ ਬੀਬੀ ਕੀ ਲੈਣਾ?
ਹਾਂ ਲੈ।
ਹੋਰ ਦੇਖ ਲਈ ਜੋ ਤੈਨੂੰ ਲਿਆ ਦੇ।
ਇੱਕ ਵੀ
1500 ਪੂਰਾ ਨਹੀਂ ਹੋਇਆ ਹਜੇ।
ਹਜੇ ਪਏ ਵਿੱਚ ਪੈਸੇ, ਇੱਕ ਪਰਸ ਲਿਆ ਦੇਣਾ ਬੀਬੀ ਨੂੰ।
ਲੈ ਪਰਸ ਕੀ ਕਰਨਾ ਮੈਂ?
ਹਾਏ ਨਹੀਂ, ਪੈਨਸ਼ਨ ਤਾਂ ਤੂੰ ਸਾਰੀ ਲੈ ਜਾਣੀ ਤੇ ਪਰਸ 'ਚ ਕੀ ਪਾਉਣਾ ਕੱਦੂ?
ਪਰਸ ਮੈਂ ਜ਼ਿੰਦਗੀ 'ਚ ਨਹੀਂ ਫੜਿਆ।
ਉਹ ਬੀਬੀ ਨੇ, ਬੀਬੀ ਨੇ ਸਾਰਾ
ਦੇਖ ਲਾ, 1500 ਨਾਲ ਬੀਬੀ ਨੇ ਕਿੰਨੀਆਂ ਚੀਜ਼ਾਂ ਲੈਣੀਆਂ ਤੇ ਪਾਪੇ ਨੇ 1500 ਸਿਰਫ ਗੈਸ ਵਾਲੇ ਕੈਪਸੂਲ ਹੀ ਖਾ ਲੈਣੇ।
ਉਹੀ ਉਦਾਂ ਉਹ ਵਿੱਚ। ਗੈਸ ਵਾਲੇ,
ਉਹ ਗੈਸ ਸਵੇਰੇ, ਦੁਪਹਿਰ, ਸ਼ਾਮ, ਜਿੱਦਾਂ ਹਨਾ, ਨਹੀਂ
ਗਹਿਣਾ।
ਗੈਸ ਵਾਲੇ,
ਜਿੱਦਾਂ ਲਾ ਲਓ ਡਾਕਟਰ ਦੱਸਦਾ ਹੁੰਦਾ ਜਦੋਂ ਆਪਾਂ ਕੋਈ ਬੁਖਾਰ ਚੜਦਾ ਜਾਂ ਕਿੱਦਾਂ ਹਨਾ, ਸਵੇਰੇ ਖਾਣੀ, ਦੁਪਹਿਰ, ਸ਼ਾਮ। ਇਹਨੂੰ ਗੈਸ ਵਾਲਾ ਪਤਾ ਨਹੀਂ ਕਿੰਨੇ ਸਾਲਾਂ ਦਾ ਹੈ, ਤਿੰਨ ਟਾਈਮ ਉਦਾਂ ਹੀ ਖਾਈ ਆ, ਬਣੇ ਨਾ ਬਣੇ ਨੇ ਖਾਈ ਜਾਣੇ।
ਉਦਾਂ ਖਾਣੀ ਆ। ਹਾਂ।
ਗੈਸ ਵਾਲੇ
ਆ ਸਾਰਾ ਦਵਾਈਆਂ ਦਾ ਹੀ ਆ ਕਹਿਣਾ ਇਦਾਂ। ਆਹ ਦੇਖੋ,
ਆ ਛਿੱਕੂ ਦਵਾਈਆਂ ਵਾਲਾ ਸਾਰਾ।
ਰੋਜ਼ ਦਾ ਪੱਕਾ ਹੈ ਤਾਂ ਪਾਪਾ
ਆ ਸਾਰੇ ਦੇ ਪੱਤੇ ਹੀ ਆ, ਆਹ ਦੇਖੋ।
ਆਹ ਲੈ।
ਬੋਲਦਾ ਹੀ ਅੱਜ।
ਓਏ ਹੁਣ ਮੈਂ ਕਦੀ ਉਹ ਸ਼ੂਗਰ ਦੇ ਨਹੀਂ ਖਾਦੇ, ਬਲੱਡ ਪ੍ਰੈਸ਼ਰ ਦਾ ਨਹੀਂ ਖਾਦਾ, ਕਿੰਨਾ ਚਿਰ ਹੋ ਗਿਆ।
ਬਲੱਡ ਪ੍ਰੈਸ਼ਰ ਸਹੀ ਹੋ ਗਿਆ ਤੇ ਸ਼ੂਗਰ ਹੁਣ ਅੱਗੇ ਵੱਧਦੀ ਸੀ, ਹੁਣ ਥੋੜੀ ਜਿਹੀ ਮਤਲਬ ਘਟਣ ਲੱਗ ਪਈ ਆ।
ਆਹੋ,
ਆਹ ਹੁਣ ਛੱਡ ਦਿੱਤਾ ਸ਼ੂਗਰ ਵਾਲਾ।
ਹੂੰ ਹੂੰ।
ਸ਼ੂਗਰ ਛੱਡ ਦਿੱਤਾ ਮੈਂ, ਹੁਣ ਬਹੁਤ ਚਿਰ ਦਾ ਖਾਦਾ।
ਉਹ ਨਹੀਂ ਖਾਦੇ।
ਉਦੋਂ ਸ਼ੂਗਰ ਇਹਨੂੰ ਉਦੋਂ ਹੋਈ ਸੀ ਜਦੋਂ ਮਿੱਠਾ ਬੋਲਦਾ ਸੀ। ਹੁਣ ਇਹ ਕੱਲੀ ਏਦਾਂ ਕਰਦਾ ਕਹਿ ਜ਼ੋਰ ਨਾਲ ਕੌੜਾ ਹੋ ਗਏ ਮੂੰਹ ਤੇ ਆਪੇ ਸ਼ੂਗਰ ਕੀ ਹੋਣੀ ਆ।
ਉਹ ਹੁਣ ਤੁਸੀਂ ਕਹਿੰਦੇ ਆ ਆਹ ਲਾਉਣਾ, ਆਹ ਲਾਉਣਾ।
ਹੁਣ ਤਾਂ ਨੇਮ ਵਾਂਗੂ ਬੋਲਦਾ ਇਹ ਜਿੱਦਾਂ ਨੇਮ।
ਇੱਕ ਵਾਰੀ ਪਾਪਾ, ਇੱਕ ਵਾਰੀ ਜਦੋਂ ਬੀਬੀ ਪਾਪਾ ਲੜਦੇ ਉਦੋਂ ਵੀ ਆਪਾਂ ਬਲੌਗ ਬਣਾਉਣਾ ਤੇ
ਕਾਹਦਾ
ਹਾਏ।
ਦੁਪਹਿਰ ਨੂੰ, ਜਦੋਂ ਇੱਕ ਦੂਜੇ ਨਾਲ ਲੜਦੇ ਹੁੰਦੇ ਦੁਪਹਿਰ ਨੂੰ ਰੋਜ਼ ਇੱਥੇ।
ਉਹ ਬਲੌਗ ਸੁਣਾਉਣ ਵਾਲਾ ਨਹੀਂ, ਟੂੰ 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 ਏਦਾਂ ਹੀ ਹੋਈ ਜਾਣੀ ਬਲੌਗ।
ਆਹੋ, ਟੂ ਟੂ ਵਿੱਚ ਬੀ ਭੱਜੀ ਜਾਣੀ।
ਤੇ ਬਹੁਤ ਆ ਵੇਖ ਹੀ ਤੇ ਜਿੱਥੇ ਤਾਂ ਲੜਾਈਆਂ ਵੀ ਹੁੰਦੀਆਂ ਹੀ ਆ।
ਜਦੋਂ ਤੁਸੀਂ ਕਹਿੰਦੇ ਨਾ ਆ ਮੂੰਹ ਤੇ ਕੁਛ ਲਾਉਣਾ ਨਹੀਂ, ਲਾਉਣਾ ਨਹੀਂ, ਮੈਂ ਵੀ ਲਾਉਣਾ ਹੁੰਦਾ ਸੀ। ਜਿੱਦਣ ਮੈਂ ਲੇਬਰ ਨੂੰ ਲੈਂਦਾ ਮੁੜ ਕੇ ਲਾਇਆ ਨਹੀਂ।
ਲੈ ਚੱਕ
ਹਾਂ ਲੈ।
ਮੁੜ ਕੇ ਮੂੰਹ
ਹਾਂ ਨਾ ਭਰੀ।
ਲੈ
ਫੇਰ ਮੂੰਹ ਕਿਹਨੂੰ
ਮੰਮੀ ਕਹਿੰਦੀ ਆ ਨਾ ਭਰੀ।
ਭਰੀ ਕਹਿੰਦੀ ਆ ਨਾ ਭਰੀ।
ਨਹੀਂ, ਫੇਰ ਮੂੰਹ ਦਿਖਾਉਣ ਜੋਗਾ ਕੀ ਹਿਸਾਬ ਨਹੀਂ, ਫੇਰ ਮੂੰਹ ਦਿਖਾਉਣ ਦਾ ਹਿਸਾਬ ਹੀ ਨਹੀਂ ਰਿਹਾ, ਜਾਂ ਵਿਆਹ ਹੀ ਹੋ ਗਿਆ ਫੇਰ ਕਿਹਨੂੰ ਮੂੰਹ ਦਿਖਾਉਣਾ ਹੈ?
ਮੰਮੀ ਹੁਣ ਚੱਲੀ ਜਾਂਦਾ ਏਦਾਂ ਹੀ ਭਾਰ ਹੋਣਾ ਸਾਰਾ ਹੀ।
ਨਹੀਂ, ਕਈ ਓਦਾਂ ਬੁੱਢੇ ਹੁੰਦੇ ਤੇ ਵੀ ਲਾਈ ਜਾਂਦੇ ਆ, ਕਾਲੋ ਜਿਹੀ ਲਾਈ ਜਾਂਦੇ, ਲਾਈ ਜਾਂਦੇ ਆ। ਕਈ ਨਹੀਂ।
ਉਹ ਬਾਹਲੀ ਨਹੀਂ ਚੰਗੀ ਹੁੰਦੀ, 50 ਕੁ ਸਾਲ ਤਾਈਂ
ਹੁਣ ਆਇਆ ਕੋਈ
ਨਹੀਂ ਕੋਈ, ਹਾਂ ਕੋਈ
ਬੰਦਾ ਕਰ ਸਕਦਾ, ਬਾਅਦ ਚ ਨੀਗਾ।
ਉਹ ਗੱਲ
ਦਿਓ ਸਾਹਿਬ, ਇਹ ਤੇ ਸਕੂਲੇ ਵੀ ਨਹੀਂ ਜਾਂਦਾ।
ਉਹੀ ਤੇ ਮੈਂ, Harry ਸਕੂਲੇ ਛੁੱਟੀਆਂ ਆ ਤੈਨੂੰ?
ਛੁੱਟੀਆਂ ਆ।
ਕਿੰਨੀ ਤਰੀਕ ਤੱਕ ਛੁੱਟੀਆਂ ਆ?
ਪਰਸੋਂ ਤਾਈਂ, ਪਰਸੋਂ ਤਾਈਂ ਸੀ।
ਪਰਸੋਂ ਨੂੰ ਤਾਂ ਐਤਵਾਰ, ਸ਼ਨੀਵਾਰ ਆ।
ਇਹਨੇ ਐਤਵਾਰ ਨੂੰ ਪੜ੍ਹਨ ਜਾਣਾ ਆ।
ਝਾੜੂ ਪੈਣ ਜਾਣਾ ਸਕੂਲੇ। ਨਹੀਂ, ਸੋਮਵਾਰ ਨੂੰ ਲੋਹੜੀ ਆ।
ਪ੍ਰਿੰਸੀਪਲ ਦਾ ਫੋਨ ਆਇਆ, Harry, ਵੀ ਆਪਣੇ ਸਕੂਲ ਦਾ ਬਹੁਤ ਮੰਦਾ ਹਾਲ ਆ, ਵੀ ਐਤਵਾਰ ਨੂੰ ਸਾਰੇ ਝਾੜੂ
ਸਫਾਈ ਕਰਕੇ।
ਸਾਰੇ ਸਫਾਈ ਕਰਕੇ, ਇਹ ਸਾਰੀ ਸਕੂਲ ਦੀ ਜ਼ਿੰਮੇਵਾਰੀ
ਸਫਾਈ ਕਰਕੇ ਜਾ। Harry ਤੇ ਹੀ ਆ, ਹਨਾ, ਕਿੰਨਾ ਜ਼ਿੰਮੇਵਾਰ ਆ। ਨਹੀਂ, ਇਹ ਇੱਥੇ ਘਰੇ ਰਹਿੰਦਾ, ਘਰੇ ਕੀ ਕਰਦਾ ਮੰਮੀ? ਅਸੀਂ ਤੇ ਚੱਲ ਦੁਕਾਨੇ ਚੱਲ ਜਾਂਦੇ, ਘਰੇ ਕੀ ਕਰਦਾ?
ਇਹ ਪਤੰਗ ਚੜਾਉਂਦਾ ਉੱਤੇ।
ਨਹੀਂ, ਇਹਨੂੰ ਸਫਾਈ ਕਿਉਂ ਕਰਨ ਦਾ ਕਹਿੰਦੇ ਪਤਾ? ਕਿਉਂਕਿ ਉਹ ਕੱਖ ਕੁੱਕ ਕਰਕੇ ਅੱਗ ਜਿੱਦਾਂ ਛੇਤੀ ਲਾ ਦਿੰਦਾ।
ਨਾ।
ਇਹਨੂੰ ਤੀਲੀ ਦੀ ਵੀ ਨਹੀਂ ਲੋੜ। ਇਹ ਫੂਕ ਮਾਰਦਾ, ਅੱਗ ਲਾ ਦਿੰਦਾ ਜਿੱਦਾਂ ਘਰ।
ਫਸਾ ਦਿੰਦਾ ਬੰਦੇ ਨੂੰ। ਬੰਦਾ ਮੁੜ ਕੇ ਛੁੱਟ ਨਹੀਂ ਸਕਦਾ।
ਇਹ ਬੀਬੀ, ਇਹ ਕੀ ਕਰਦਾ ਹੁੰਦਾ ਮੰਮੀ ਜਦੋਂ ਦੁਪਹਿਰ?
ਪਤੰਗ ਚੜਾਉਂਦਾ ਕੋਠੇ ਤੇ, ਤੇ ਉੱਥੇ ਮੈਨੂੰ ਫੋਨ ਕਰੀ ਜਾਵੇ, ਮੈਂ ਕਹਾਂ ਭਿੰਦੇ ਦਾ ਆਇਆ। ਤੇ ਇਹ ਕਹਿੰਦਾ ਪੈਸੇ ਕੱਢ ਕੇ ਰੱਖ ਮੈਨੂੰ, ਮੈਂ ਆਉਂਦੀ ਦਾ 200 ਰੁਪਈਆ ਕੱਢ ਕੇ ਰੱਖਿਆ।
ਅੱਛਾ, ਉਹ 200 ਲੈ ਚੁੱਕਾ ਆ।
ਆ ਲੈ ਹੁਣ।
ਆ ਲੈ, ਮੰਮੀ ਨੇ ਵੀ ਨਹੀਂ ਦੱਸਿਆ, ਦੇਖ ਲਾ, ਮੰਮੀ ਵੀ ਨਾਲ ਰਲੀ ਆ।
ਸਾਨੂੰ ਦਵਾਈ ਲਿਆਤੀ ਆ।
ਅੱਛਾ, ਉਹਦੀ ਦਵਾਈ ਲਿਆ ਕੇ ਦਿੱਤੀ ਆ।
ਦਵਾਈ ਲਈ ਵੱਖਰੇ ਲੈ ਕੇ?
ਨਹੀਂ ਨਹੀਂ, ਦਵਾਈ ਲਿਆ ਕੇ ਦਿੱਤੀ 200 ਦੀ।
ਆਹ ਦੇ ਮੰਮੀ, ਆਹ ਦੇ ਨੇ ਇਸ਼ਾਰੇ ਕਰਦੇ। ਇਹ ਦਿੱਤੇ ਆ ਜੀ।
ਦਵਾਈ ਦੇ ਵਿੱਚੋਂ ਕੁਝ ਖਾ ਲਿਆ ਹੋਊਗਾ।
ਨਾ ਨਾ ਨਾ, ਇਹ ਐਡਾ ਹੈ ਨਹੀਂਗਾ। ਆ ਹੁਣੇ 40 ਦੀ ਚਾਕਲੇਟ ਦੋਨੇ ਜਣੇ ਦਾਦੀ ਪੁੱਤ ਲੱਗੇ ਖਾਣ।
ਮਹੀਨਾ ਹੋ ਗਿਆ, ਜਿਮ ਦੇ ਪੈਸੇ ਪਾਪਾ ਦੇ, ਮੈਂ ਉੱਥੇ ਵਧੀਆ ਨਾਲ ਦੇ ਜਾਣਾ ਪਹਿਲਾਂ ਜਿਮ ਦੇ ਪੈਸੇ। ਮਹੀਨਾ ਇਹਨੂੰ ਪੂਰਾ ਹੋ ਗਿਆ, ਇਹ ਜਾਂਦਾ ਹੀ ਨਹੀਂ ਜਿਮ।
ਪਾਪਾ ਨੂੰ ਸਾਲ ਹੋ ਗਿਆ ਸਵੇਰ ਨੂੰ 6 ਵਜੇ ਖਾਣ ਲਈ।
ਆ ਲੈ ਲਾ।
ਮੇਰਾ ਛੱਡ ਹੁਣ ਮੈਂ।
ਮੇਰੀ ਗੱਲ ਸੁਣਿਓ, ਪਹਿਲਾਂ ਨਾ ਪਾਪਾ ਜਦੋਂ ਜਿਮ ਨਹੀਂ ਖੁੱਲੀ ਸੀ, ਜਦੋਂ ਬੰਦ ਸੀ, ਪਾਪਾ ਨੇ ਸਵੇਰ ਨੂੰ 6 ਵਜੇ ਉੱਠ ਕੇ ਲੋਈ ਲੈ ਕੇ ਐਵੇਂ ਹੀ ਉਹ ਪਿੰਡ ਘੁੰਮੀ ਜਾਣਾ ਸਾਰਾ।
ਅੱਛਾ, ਸੈਰ ਕਰਦਾ ਹੁੰਦਾ।
ਆ ਕੇ ਨਾ, ਅੱਜ ਮੈਨੂੰ ਏਦਾਂ ਬਹੁਤ ਪਸੀਨਾ ਆਇਆ, ਮੈਂ ਸਾਰਾ
ਨਹੀਂ, ਮੈਨੂੰ ਕਹਿੰਦੇ ਚਾਹ ਬਣਾ 5 ਵਜੇ।
ਜੇ ਉਹਦੀ ਜਿਮ ਖੁੱਲ ਗਈ, ਉਦੋਂ ਤੇ ਉੱਠਦਾ ਹੀ ਪਾਪਾ 9-10 ਵਜੇ ਆ।
ਹੈਂ?
ਤੋ ਓਏ ਫੇਰ ਨਜ਼ਰ ਪਹਿਲਾਂ ਹੀ ਲੱਗ ਗਈ, ਪਹਿਲਾਂ ਤਾਂ ਮੈਂ 5 ਵਜੇ ਉੱਠ ਕੇ ਜੋ ਇੱਧਰ ਗੇੜੀਆਂ ਗੂੜੀਆਂ ਮਾਰਨੀਆਂ। ਮੈਂ ਉਡੀਕਦਾ ਰਿਹਾ ਕਦੋਂ ਜਿਮ ਖੁੱਲੂ, ਜਿੱਦਣ ਦਾ ਜਿਮ ਖੁੱਲਿਆ ਉਦੋਂ ਦਾ
ਸਿਆਲ ਹੋ ਗਿਆ ਨਾ, ਠੰਡ ਜ਼ਿਆਦਾ ਹੋ ਗਈ, ਧੁੰਦ ਜ਼ਿਆਦਾ ਪੈਣ ਲੱਗ ਪਈ।
ਉਹ ਜਿਮ ਬੰਦਾ ਜਾਂਦਾ, ਮੈਂ ਏਦਾਂ ਜਾਂਦਾ ਹੁੰਦਾ ਤੀਏ ਦਿਨ, ਤੀਏ ਦਿਨ ਜਾ ਕੇ ਜਦੋਂ ਪਸੀਨਾ ਆ ਗਿਆ ਆਣ ਕੇ ਨਹਾ ਲੈਣਾ, ਤੀਏ ਦਿਨ ਜਾਵੇ ਬੰਦਾ।
ਆ ਲੈ। ਓਏ। ਸਿਆਲ ਮਹੀਨਾ ਦੇਖ ਲਓ, ਦੱਸ ਦਿੱਤਾ Harry ਨੇ।
ਨਹੀਂ, ਹੁਣ ਜਿਮ ਲਾ ਕੇ ਨਹਾ ਕੇ ਪਸੀਨਾ ਆਇਆ ਤਾਂ ਫੇਰ ਏਦਾਂ ਬਹਿ ਜਾਵਾਂ, ਉਹ ਹੋਰ ਤਰ੍ਹਾਂ ਹੁੰਦੀ ਰਹਿੰਦੀ ਤੀਏ ਦਿਨ।
ਹਨਾ, ਫੇਰ ਤਾਂ ਕਰਕੇ ਤਿੰਨ ਦਿਨ ਕੱਢ ਲੈਂਦਾ ਆ।
ਮੇਨ ਚੱਕਰ ਤਾਂ ਨਹੀਂ, ਤੂੰ ਕਹਿਣ ਦਾ ਮਤਲਬ ਵੀ ਤੂੰ ਜਿਮ ਤਾਂ ਨਹੀਂ ਲਾਉਣਾ ਵੀ ਤੈਨੂੰ ਪਸੀਨਾ ਆਉਂਦਾ।
ਨਹਾਉਣਾ ਪੈਣਾ ਫੇਰ ਬਾਰ ਬਾਰ।
ਨਹਾਉਣ ਦੇ ਦੁੱਖੋਂ ਜਿਮ ਨਹੀਂ ਮੁੰਡਾ ਲਾ ਰਿਹਾ। ਕਿਆ ਬਾਤ ਹੈ, ਕਿਆ ਬਾਤ ਹੈ।
Harry ਆ ਤਾਂ ਤੂੰ ਬਈ।
ਇਹਨੇ ਤਾਂ ਕਹਿੰਦੇ ਮੇਰੇ ਕੋਲ ਵਿਆਹ ਸ਼ਾਦੀ ਜਾਣਾ, ਇਹਨੇ ਕਹਿਣਾ ਮੈਂ ਨਹੀਂ ਜਾਣਾ ਨਹਾਉਣ ਦਾ ਕਰਕੇ ਵੀ।
ਨਾ, ਮੈਂ ਠੰਡ ਦਾ ਕਰਕੇ ਨਹੀਂ ਜਾਂਦੇ।
ਤੇ ਭਾਪੇ ਦਾ ਤਾਂ ਸੁੱਖ ਲੇਖਾ ਜਿਹੜਾ ਡੇਲੀ ਨਹਾਉਂਦਾ।
ਆ।
ਡੇਲੀ ਵਿਚਾਰਾ ਨਹਾਉਂਦਾ ਆ।
ਮੈਂ ਠੰਡ ਨੂੰ ਨਹੀਂ ਜਾਣਦਾ।
ਰੋਜ਼ ਗਰਮ ਪਾਣੀ ਕਰਕੇ ਪਹਿਲਾਂ ਇਹਨੇ ਨਹਾਉਣਾ ਭਾਪੇ ਨੇ, ਫੇਰ ਚਾਹ ਪਾਣੀ ਪੀਣੀ ਆ। ਤੇ ਚੱਲ ਹੋਇਆ ਕਿਤੇ ਹੋਇਆ 6 ਮਹੀਨੇ ਬਾਅਦ ਨਾ, ਐਵੇਂ ਹੀ ਪਾਣੀ ਪਾਪਾ ਖਰਾਬ ਕਰੀ ਜਾਂਦਾ।
ਨਹੀਂ, ਪਾਣੀ ਦਾ ਵੀ ਸਰਫਾ ਕਰਨਾ ਕਿ।
ਉਹ ਪਾਪਾ ਤੁਹਾਡੇ ਬਾਰੇ ਸੋਚਦਾ।
ਪਾਣੀ ਨਾ ਮੁੱਕ ਜਵੇ। ਫਿਊਚਰ।
ਗਾਂਹ ਵਾਲੇ ਨਿਆਣਿਆਂ ਬਾਰੇ ਵੀ ਅੱਜ ਮੈਂ ਇਦਾਂ ਹੀ ਨਹਾਉਂਦਾ ਰਿਹਾ, ਗਾਂਹ ਪਾਣੀ ਬਚਣਾ ਨਹੀਂ ਜਿੱਦਾਂ।
ਮੈਂ ਵੀ ਸੋਚਦਾ ਹੀ ਆ ਵੀ ਗੀਜ਼ਰ ਨਾ ਲੱਗੇ ਬਿਜਲੀ ਮੁੱਕ ਜਾਣੀ ਆ।
ਹਾਂ, ਇਹ ਦੋਨੇ ਬਾਈ ਕਰਦੇ ਆ।
ਦਾਦਾ ਪੋਤਾ ਵਾਕਈ ਸਲਾਹ ਆ ਬਈ।
ਤਾਂਹੀਓ ਇੱਕ ਦੂਜੇ ਦੇ ਹਿਸਾਬ ਕਿਤਾਬ ਹੈਗਾ, ਸਹੀ ਆ।
ਇਹ ਸਾਰੇ ਸਾਡੀ ਸਲਾਹ ਆ ਨਾ।
ਇੱਕ ਤਾਂ ਤੁਹਾਡਾ ਪੱਖ ਜ਼ਰੂਰ ਮਿਲਣ ਲੱਗ ਪਿਆ ਵੀ ਨਹਾਉਂਦੇ ਦੋਨੇ ਹੀ ਆ, ਲੇਟ ਹੀ ਆ, ਕਿ ਨਹੀਂ?
ਆਹੋ, ਸਹੀ ਗੱਲ ਹੈ। Harry, ਲੋਹੜੀ ਮੰਗਣੀ ਫੇ?
ਮੈਂ ਨੀ ਲੋਹੜੀ ਮੰਗਣੀ।
ਨਾ, ਕਹਿੰਦਾ ਮੈਂ ਲੋਹੜੀ ਨਹੀਂ ਮੰਗਣੀ।
ਕਾਹ ਤੋਂ?
ਕਹਿੰਦਾ ਹੁਣ ਮੈਂ ਛੋਟਾ ਆ।
ਦੇਣਾ।
ਨਹੀਂ ਨਹੀਂ, ਆਪਾਂ ਰਾਤ ਨੂੰ ਜਿਹੜੀ ਮੰਗਣੀ ਜਿਹੜੀ ਤੈਨੂੰ ਦੱਸਾਂ ਨਾ, ਮੇਰੀ ਗੱਲ ਸੁਣ, ਅੱਗੇ ਮੈਂ ਤੈਨੂੰ ਪੁਰਾਣੀ ਗੱਲ ਦੱਸਦਾ।
ਵੱਡਿਆਂ ਨੇ ਨਹੀਂ ਮੰਗਣੀ ਤੁਸੀਂ?
ਪਾਪੇ ਹੁਣੀ ਜਦੋਂ ਸੀਗੇ ਸਾਰੇ ਜਣੇ ਤੇ ਸਾਨੂੰ ਨਾਲ ਲੈ ਲੈਂਦੇ, ਉਦੋਂ ਮੈਂ ਤੇਰੇ ਕੋਲ ਐਡਾ ਸੀਗਾ। ਮਤਲਬ ਸਿਆਣੇ ਸਿਆਣੇ ਬਜ਼ੁਰਗ ਸਾਰੇ 80 90 ਸਾਲ ਸਾਰੇ। ਪਾਪਾ ਤੁਸੀਂ ਲੋਹੜੀ ਮੰਗਦੇ ਹੁੰਦੇ ਤੇ ਕਦੀ ਪੈਸਾ ਨਹੀਂ ਵੰਡਿਆ ਸੀ।
ਸਾਰੇ ਮੰਗਦੇ।
ਇਹਨਾਂ ਨੇ ਲੈਣਾ ਮੂੰਗਫਲੀ ਰੇੜੀ ਇੱਕ ਇੱਕ ਦੋ ਦੋ ਪੈਕਟ, ਜਿੰਨੇ ਵੀ ਬੰਦੇ ਆ ਗਏ, ਭਾਵੇਂ ਜਿਨ੍ਹਾਂ ਨੇ ਨਹੀਂ ਵੀ ਮੰਗੀ ਉਹ ਵੀ ਲੈਣ 'ਚ ਬਹਿ ਗਏ ਤੇ ਉਹਨਾਂ ਨੂੰ ਵੀ ਇੱਕ ਇੱਕ ਪੈਕਟ, ਇੱਕ ਇੱਕ ਰੇੜੀਆਂ ਦਾ, ਇੱਕ ਇੱਕ ਉਹਦਾ ਮੂੰਗਫਲੀ ਦਾ ਤੇ ਬੇਸਣ ਲੱਡੂ ਵੀ ਲੈ ਲੈਂਦੇ ਹੋਣੇ।
ਆਹੋ, ਉਹ ਮੈਂ ਤੇ ਕੋਈ ਲੁਕੋ ਕੇ ਵੀ ਲਾਇਆ ਤੇ ਉਹ ਮੇਰੇ ਨਾਲ ਲੜ ਪਿਆ ਸੀ, ਕਹਿੰਦਾ ਕਿਉਂ ਲੁਕੋ ਕੇ ਲਿਆਉਣਾ? ਮੈਂ ਕਿਹਾ ਕੋਈ ਮੰਗਦੇ ਰਹੇ ਤਾਂ ਕਿ ਉਹ ਜੇ ਲੁਕੋ ਕੇ ਲਿਆਉਣਾ।
ਆਹੋ, ਇੱਕ ਮੈਂ ਨਿੱਕਾ ਸੀਗਾ ਉਹਦਾ, ਮੈਨੂੰ ਉਹਨਾਂ ਨੇ ਦਿੱਤੀ ਨਹੀਂ, ਮੇਰੇ ਹਿੱਸੇ ਦਾ ਲੈ ਆਇਆ ਸੀ। ਮੈਂ ਕਿਹਾ ਤੂੰ ਕਾਹਤੋਂ ਜਦ ਮੈਂ ਮੰਗੀ ਨਹੀਂ? ਕਹਿੰਦਾ ਕੋਈ ਨਹੀਂ, ਸਾਰੇ ਨਿਆਣਿਆਂ ਨੂੰ ਆ, ਮੇਰੇ ਲਈ ਲੈ ਆਇਆ ਸੀਗਾ। ਤੇ ਮੈਂ ਬਹੁਤ ਖਿਜਿਆ ਸੀ, ਤੂੰ ਕਾਹਤੋਂ ਲਿਆਂਦੀ?
ਐਤਕੀ ਆਪਣੇ ਲੋਹੜੀਆਂ ਬਹੁਤ ਆ, ਓਦਾਂ ਦੋ ਚਾਰ ਸੱਦੇ ਵੀ ਆਏ ਆਪਾਂ ਨੂੰ, ਲੋਹੜੀ ਧੂਣੀ ਤੇ ਵੀ ਜਾਣਾ ਆ ਤੇ ਆਪਾਂ
ਹੁਣ ਤੇ ਨੱਥੂ ਚਾਹ ਜਰਾ ਦੇ ਹਿਸਾਬ ਨਾਲ ਜਾਇਓ।
ਧੂਣੀ ਤੇ ਕੀ ਕਰਨਾ? ਧੂਣੀ ਕੀ ਕਰਨਾ ਜਾ ਕੇ?
ਲੋਹੜੀਆਂ ਦੇ ਇਦਾਂ ਚੱਕਰ ਆ ਵੀ ਐਤਕੀ Harry ਪਹਿਲਾਂ ਹੀ ਪ੍ਰੈਕਟਿਸ ਕਰ ਲਈਏ, ਕਿਉਂਕਿ ਭੰਗੜਾ ਭੁੰਗੜਾ ਪਾਉਣਾ ਪੈਣਾ, ਫੇਰ ਹੀ ਅਗਲੇ ਨੇ ਲੋਹੜੀ ਦੇਣੀ ਆ।
ਹੁਣ ਪੰਜਾਬੀ- ਲੋਹੜੀ ਤੇ ਵੀ ਸਾਰੇ ਜਣੇ ਧੂਣੀ ਲਾ ਕੇ ਬਹਿ ਜਾਂਦੇ ਆ। ਕਿਸੇ ਦਾ ਮੂੰਹ ਇੱਧਰ ਨੂੰ ਹੁੰਦਾ, ਕਿਸੇ ਦਾ ਮੂੰਹ ਇੱਧਰ ਨੂੰ ਹੁੰਦਾ ਆ।
ਮਾੜੇ ਨੂੰ ਨਾਲ ਲੈ ਕੇ
ਇਹ ਲੋਹੜੀ ਦਾ ਮੈਂ ਅੱਜ ਕੱਲ, ਅੱਗੇ ਲੋਹੜੀਆਂ ਹੁੰਦੀਆਂ ਸੀ, ਮੈਂ ਤੁਹਾਨੂੰ ਅੱਜ ਦੀ ਲੋਹੜੀ ਦਾ ਤੇ ਪੁਰਾਣੀ ਲੋਹੜੀ ਦਾ ਥੋੜਾ ਜਿਹਾ ਰਿਐਲਿਟੀ ਦੱਸਦਾ।
Reality.
ਪਹਿਲਾਂ ਹੁੰਦੇ ਸੀ ਲੋਕਾਂ ਦਾ ਦਿਲੀ ਪ੍ਰੇਮ ਹੁੰਦਾ ਸੀ, ਜਦੋਂ ਲੋਹੜੀ ਦੇ ਇਕੱਠੇ ਹੋਣੇ, ਚਾਹ ਲੱਡੂ ਮੂੰਗਫਲੀ ਚੱਲਣਾ, ਹੱਸਣਾ ਖੇਡਣਾ, ਗੱਲਾਂ ਕਰਨੀਆਂ, ਗੀਤ ਗਾਉਣੇ, ਸ਼ਬਦ ਗਾਉਣੇ ਬੁੜੀਆਂ ਨੇ। ਹੁਣ ਜਿਹੜੀਆਂ ਨਹੀਂ ਬੋਲਦੀਆਂ, ਤਿੰਨ ਚਾਰ ਇੱਧਰ ਬੈਠੀਆਂ ਹੁੰਦੀਆਂ, ਤਿੰਨ ਚਾਰ ਇੱਧਰ ਬੈਠੀਆਂ ਹੁੰਦੀਆਂ। ਮੈਂ ਸਾਰਿਆਂ ਦੀ ਗੱਲ ਕਰਦਾ, ਵਿੱਚੇ ਸਾਡੀਆਂ ਇੱਧਰਲੀਆਂ ਉੱਧਰਲੀਆਂ, ਕੋਈ ਏਦਾਂ ਨਾ ਸੀਰੀਅਸ ਲਓ ਵੀ ਕਿਸੇ ਨੂੰ ਕਹਿੰਦਾ। ਮਤਲਬ ਅੱਜ ਦਾ ਪਾਣੀ ਦੇ ਹਿਸਾਬ ਨਾਲ ਜਾਂ ਜਿੱਦਾਂ ਮਤਲਬ ਮਾਹੌਲ ਦੇ ਹਿਸਾਬ ਨਾਲ ਗੱਲ ਕਰਦਾ ਵੀ ਦੋ ਤਿੰਨ ਇੱਧਰ ਬੈਠੀਆਂ ਹੋਣੀਆਂ, ਦੋ ਤਿੰਨ ਵਰਿਆਂ, ਜੇ ਇਹਨਾਂ ਨਹੀਂ ਬੋਲਦੀ ਉਹਨਾਂ ਨੇ ਕੰਨ 'ਚ ਐ ਖਸ ਫਸ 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 ਕਰੀ ਜਾਣੀ ਜਾਂ ਇੱਧਰ
Harry ਦੱਸਦਾ ਹੁੰਦਾ, Harry ਕਿੱਦਾਂ ਕੀ ਹੁੰਦਾ ਦੂਮ ਦੂਮ?
ਪਤਾ ਕਿੱਦਾਂ ਹੁੰਦੀ? ਇਦਾਂ ਲੋਹੜੀ ਤੇ।
ਹੈਂ? Harry ਲਾਉਂਦਾ sangha। ਇਹ ਲੋਹੜੀ ਤੇ ਇਦਾਂ ਹੁੰਦਾ, ਧੂਣੀ ਤੇ।
ਉਹ ਫੇਰ ਮਤਲਬ ਇੱਕ ਦੂਜੇ ਨਾਲ ਲੱਗਦੀ, ਇੱਕ ਦੂਜੇ ਵੱਲ ਦੇਖ ਕੇ ਉਦਾਂ ਹੀ ਹੱਸੀ ਮੂੰਹ ਤੇ ਛੌੜ ਵੀ ਪਤਾ ਨਹੀਂ ਕੀ ਗੱਲ ਕੀਤੀ।
ਮੂੰਹ ਤੇ ਛੌੜ ਰੱਖ ਕੇ ਕਰੀ ਜਾਣਾ ਹੈ ਭਲਾ।
ਮੈਨੂੰ ਲੋਹੜੀ ਤੇ ਧੂਣੀ ਸੇਕਣ ਦਾ
ਉਹ ਆ ਤੇ ਆ ਵੀ ਆਈ ਅੱਜ।
ਉਹ ਆ ਵੀ ਆ
ਸੇਕਣ ਦਾ ਨਹੀਂ ਓਨਾ ਮਜ਼ਾ ਆਉਂਦਾ ਜਿੰਨਾ ਲੋਕਾਂ ਦੇ ਆਲੇ ਦੁਆਲੇ ਦੇਖ ਕਰਦੇ ਕੀ ਆ, ਕਰਦੇ ਕੀ ਆ ਸਾਰੇ। ਮੇਰਾ ਹਾਸਾ ਹੀ ਨਿਕਲੀ ਜਾਊਗਾ। ਤੇ ਲੋਹੜੀ ਦੀਆਂ ਤੁਹਾਨੂੰ ਸਾਰਿਆਂ ਨੂੰ ਐਡਵਾਂਸ 'ਚ ਹੀ ਵਧਾਈਆਂ ਆ। ਸਾਰਿਆਂ ਦੇ ਰੱਬ ਤੰਦਰੁਸਤੀ ਲੋਹੜੀ ਨੂੰ ਕੱਢੇ ਤੇ ਗਾਂਹ ਵੀ ਜਿਹੜੇ ਵੀਰਾਂ ਦਾ ਵਿਆਹ ਨਹੀਂ ਹੋਇਆ ਉਹਨਾਂ ਦੇ ਵਿਆਹ ਹੋਣ, ਜਿਨ੍ਹਾਂ ਦੇ ਮੁੰਡੇ ਨਹੀਂ ਹੋਏ ਉਹਨਾਂ ਦੇ ਮੁੰਡੇ ਹੋਣ, ਤਾਂ ਜੋ ਆਪਾਂ ਸਾਰੇ ਘਰਾਂ ਦੇ ਵਿੱਚ ਲੋਹੜੀਆਂ ਮੰਗੀਏ। ਪਰ ਹੁਣ ਇਹ ਸਿਸਟਮ ਆ, ਜਿੱਥੇ ਆਪਾਂ ਮੁੰਡੇ ਮੰਗਦੇ ਆ ਉੱਥੇ ਕੁੜੀਆਂ ਵੀ ਹੋਣੀਆਂ ਜ਼ਰੂਰੀ ਆ, ਕਿਉਂਕਿ ਪੰਜਾਬ ਦੇ ਵਿੱਚ
ਕੁੜੀਆਂ ਦਾ ਤਾਂ ਘਾਟਾ ਹੀ ਆ ਹੁਣ।
ਕੁੜੀਆਂ ਹੈਗੀਆਂ, ਉਹ ਸਾਰੀਆਂ ਬਾਹਰ ਹੀ ਤੁਰੀਆਂ ਜਾਂਦੀਆਂ ਤੇ ਇੱਧਰ ਚੰਗੇ ਚੰਗੇ ਘਰਾਂ ਦੇ ਮੁੰਡਿਆਂ ਦੇ ਵਿਆਹ ਨਹੀਂ ਹੋਣ ਡਏ। ਨਾਲੇ ਬਹੁਤ ਵਧੀਆ ਗੱਲ ਵਾ ਜਿਹੜੀ ਹੁਣ ਕਈ ਲੋਕ ਕੁੜੀਆਂ ਦੀ ਵੀ ਲੋਹੜੀ ਪਾਉਣ ਲੱਗ ਪਏ ਆ। ਵਾਕਈ ਕੁੜੀਆਂ ਮੁੰਡੇ ਬਰਾਬਰ ਦੇ ਆ, ਐਂਡ ਤੇ ਮਾਂ ਪਿਓ ਨੂੰ ਕੁੜੀਆਂ ਹੀ ਸਾਂਭਦੀਆਂ, ਇਸ ਲਈ ਕੁੜੀਆਂ ਤੇ ਮੁੰਡੇ ਸੇਮ ਹੀ ਹੋਣੇ ਚਾਹੀਦੇ ਆ। ਤੇ ਗਾਂਹ ਸਾਰੇ ਜਾਣੇ ਦੋਵਾਂ ਦੀ ਲੋਹੜੀ ਪਾਇਆ ਕਰੋ। ਠੀਕ ਆ ਜੀ।
ਤੇ ਸਾਡੇ ਤਾਂ ਹੁਣ ਕੋਈ ਕੁੜੀ ਹੈ ਨਹੀਂ ਗਾ, ਤੇ ਮੈਨੂੰ ਕਿੱਦਾਂ ਸਾਂਭੋਗੇ ਹੁਣ?
ਕੁੜੀ ਤੁਹਾਡੇ ਹੈ ਨਹੀਂ, ਉਹ ਮਾਣੋ ਬਿੱਲੀ, ਅਸੀਂ ਕੁੜੀ ਦਾ ਕਰਕੇ ਉਹ ਸਾਡਾ ਮੈਂਬਰ ਹੀ ਆ ਘਰ ਦਾ।
ਇਹ ਹੁਣ ਤੈਨੂੰ ਸਾਂਭਣਾ ਪੈਣਾ।
ਹੈਂ?
ਤੈਨੂੰ ਸਾਂਭਣਾ, ਕੁੜੀ ਕਾੜੀ ਹੈ ਨਹੀਂ ਕੋਈ।
ਕੋਈ ਨਹੀਂ, ਮੈਂ ਸਾਂਭਦਾ, ਮੈਂ ਹੈਗਾ ਹੀ ਆ। ਮਤਲਬ ਜਿਨ੍ਹਾਂ ਨੂੰ ਕਈਆਂ ਨੂੰ ਨਹੀਂ ਮੁੰਡੇ ਸਾਂਭਦੇ, ਉਹਨਾਂ ਨੂੰ ਕੁੜੀਆਂ ਸਾਂਭ ਲੈਂਦੀਆਂ।
ਬਸ, ਹਾਂ,
ਕੁੜੀਆਂ ਮਾਂ ਪਿਓ ਦਾ ਜ਼ਿਆਦਾ।
ਉਹ ਕੁੜੀਆਂ ਦੀ ਗੱਲ ਕਰਦਾ, ਕਈਆਂ ਦੇ ਮੁੰਡੇ ਏਦਾਂ ਦੇ ਪਾਪਾ ਨਿਕੰਮੇ ਨਿਕਲਦੇ ਆ।
ਮੈਂ ਕਿਹਾ ਜੁੱਤੀਆਂ ਮਾਰਦੇ ਆ, ਜੁੱਤੀਆਂ।
ਉਹੀ ਤੇ ਗੱਲ ਉਹਨਾਂ ਦੇ ਕਈਆਂ ਦੇ ਫਿਰ ਕੁੜੀਆਂ ਸਾਂਭ ਲੈਂਦੀਆਂ, ਕੁੜੀਆਂ ਹਮੇਸ਼ਾ ਹੀ ਆਪਣਾ ਮਾਂ ਪਿਓ ਦਾ ਪਿੱਛੇ ਦਾ ਤੇ ਕਰੂਗੀਆਂ।
ਹੈਗੇ ਆ।
ਬਿਲਕੁਲ, ਇਹ ਗੱਲ ਸੱਚੀ ਆ।
ਤੇ ਹਨਾ, ਤੇ ਇਸ ਕਰਕੇ ਦੋਵਾਂ ਦੀ ਲੋਹੜੀ, ਕੁੜੀ ਮੁੰਡੇ ਦੀ ਦੋਵਾਂ ਦੀ ਲੋਹੜੀ ਪਾਇਆ ਕਰੋ ਤੇ ਤੰਦਰੁਸਤੀ ਸਾਰਿਆਂ ਦੇ ਰਵੇ, ਸਾਰੇ ਹੱਸਦੇ ਖੇਡਦੇ ਰਹਿਣ।
ਪਾਉਣੀ ਚਾਹੀਦੀ ਆ।
ਇੱਕੋ ਹੀ ਗੱਲ ਮੈਂ ਤੁਹਾਨੂੰ ਦੱਸਦਾ ਨਾ, ਲੱਖਾਂ ਜੂਨਾਂ ਭੁਗਤ ਕੇ ਆਪਾਂ ਬੰਦੇ ਦਾ ਰੂਪ ਲਿਆ ਆ ਵੀ ਰੱਬਾ ਸਾਨੂੰ ਬੰਦਾ ਬਣਾਈਂ, ਅਸੀਂ ਰੱਬ ਦਾ ਨਾਂ ਜਪਾਂਗੇ। ਪਰ ਜਦੋਂ ਬੰਦਾ ਬਣ ਜਾਂਦਾ ਉਦੋਂ ਆਪਾਂ ਆਪਣੇ ਕੰਮ ਕਾਰਾਂ 'ਚ, ਪੈਸੇ ਕਮਾਉਣ 'ਚ ਇੱਧਰ ਉੱਧਰ ਲੱਗ ਜਾਂਦੇ ਹੋ। ਕਿਉਂ ਲੱਗ ਜਾਂਦੇ? ਕਿਉਂਕਿ ਪੈਸੇ ਬਿਨਾਂ ਕੋਈ ਪੁੱਛਦਾ ਨਹੀਂ ਅੱਜ ਕੱਲ੍ਹ। ਬੰਦੇ ਨੇ ਪੈਸਾ ਬਣਾਇਆ ਸੀ, ਪਰ ਪੈਸੇ ਨੇ ਬੰਦੇ ਨੂੰ ਪਿੱਛੇ ਲਾ ਲਿਆ। ਸਭ ਰਿਸ਼ਤੇਦਾਰੀਆਂ, ਯਾਰੀਆਂ, ਦੋਸਤੀਆਂ ਸਭ ਕੁਝ ਖਤਮ ਹੋ ਗਈਆਂ। ਜੇ ਤੁਹਾਡੇ ਕੋਲ ਪੈਸੇ ਆ ਤੇ ਤੁਹਾਡਾ ਸਭ ਕੁਝ ਆ। ਪਰ ਮੈਂ ਚਾਹੁੰਦਾ, ਮੈਂ ਕਹਿੰਦਾ ਵੀ ਜੇ ਤੰਦਰੁਸਤੀ ਆ ਤਾਂ ਫਿਰ ਸਾਰਾ ਕੁਝ ਆ। ਇਸ ਲਈ ਤੰਦਰੁਸਤ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਰੱਖੇ ਰੱਬ ਤੁਹਾਨੂੰ, ਜਿਉਂਦੇ ਵਸਦੇ ਰਹੋ।